ਅੱਜ ਨਰੇਸ਼ ਚੰਦਰ ਸਟੇਡੀਅਮ ਖੰਨਾ ਵਿਖੇ ਏ.ਐੱਸ. ਸੀਨੀਅਰ ਸੈਕੰਡਰੀ ਸਕੂਲ ਖੰਨਾ ਦੀ ਸਾਲਾਨਾ ਅਥਲੈਟਿਕ ਮੀਟ ਦਾ ਆਯੋਜਨ ਸਫਲਤਾਪੂਰਵਕ ਕੀਤਾ ਗਿਆ। ਇਸ ਸਮਾਗਮ ਦਾ ਉਦਘਾਟਨ ਮੁੱਖ ਮਹਿਮਾਨ ਸ਼੍ਰੀ ਹਰਪਾਲ ਸਿੰਘ, ਡੀਸੀਪੀ ਲੁਧਿਆਣਾ ਅਤੇ ਵਿਸ਼ੇਸ਼ ਮਹਿਮਾਨ ਡਾਕਟਰ ਹਰਜਿੰਦਰ ਸਿੰਘ ਲਾਲ, ਪੱਤਰਕਾਰ, ਸ਼੍ਰੋਮਣੀ ਪੁਰਸਕਾਰ ਪ੍ਰਾਪਤ, ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਦੁਪਹਿਰ ਸੈਸ਼ਨ ਦੇ ਮੁੱਖ ਮਹਿਮਾਨ ਸ਼੍ਰੀ ਵਿਨੋਦ ਕੁਮਾਰ ਦੱਤ, ਚਾਣਕਿਆ ਡੈਰੀ ਅਤੇ ਸ਼੍ਰੀ ਪੁਸ਼ਕਰ ਰਾਜ ਸਿੰਘ ਨੂੰ
ਬਹੁਤ ਜ਼ਿਆਦਾ ਐਥਲੈਟਿਕ ਮੀਟ ਹੋਈ ਹੈ ਔਰ ਇੱਥੇ ਆਪਣੇ ਖੰਨਾ ਜਿਹੜੇ ਏ.ਐੱਸ. ਸਕੂਲ ਹੈ, ਉਹਨਾਂ ਦੇ ਹੀ ਬੱਚੇ ਸਾਰੇ।
ਨਸ਼ੇ ਫੈਲੇ ਹੋਏ ਨੇ, ਨਸ਼ਿਆਂ ਨੂੰ ਰੋਕਣ ਲਈ ਵਿੱਦਿਆ ਤੇ ਖੇਡਾਂ ਦੋ ਹੀ ਚੀਜ਼ਾਂ ਨੇ ਜੋ ਬੰਦਿਆਂ ਨੂੰ ਨਸ਼ੇ ਤੋਂ
ਉੱਦਾਂ ਹੀ ਤਾਜ਼ਾ ਤਾਜ਼ਾ ਲੱਗਦਾ, ਨਵਾਂ ਨਵਾਂ ਲੱਗਦਾ, ਜਿੱਦਾਂ
ਇਹ ਸਾਰੇ ਜਾਣੇ ਵਧਾਈ ਦੇ ਪਾਤਰ ਨੇ, ਕਿਉਂਕਿ ਬਹੁਤ ਸਾਲਾਂ ਬਾਅਦ ਹੋਇਆ। ਮੇਰੀ ਸੋਝੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਣਾ ਕਿ ਗਰਾਊਂਡ ਦੇ ਵਿੱਚ ਐਨੂਅਲ ਐਥਲੈਟਿਕ ਮੀਟ।
ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਲਈ ਸਪੋਰਟਸ ਦੇ ਇਵੈਂਟ ਤਾਂ ਵੈਸੇ ਹੀ ਸਕੂਲਾਂ ਵਿੱਚ ਕੰਟੀਨਿਊ ਹੋਣੀ ਚਾਹੀਦੇ ਨੇ। ਇਹ 14 ਸਾਲ ਬਾਅਦ ਜਿਹੜਾ ਸਾਡੀ ਮੈਨੇਜਮੈਂਟ ਕਮੇਟੀ ਜਿਹੜਾ
ਤੁਸੀਂ ਕਵਰ ਕਰਦੇ ਹੋ ਔਰ ਬੜੇ ਸ਼ੌਂਕ ਨਾਲ, ਕਿਉਂਕਿ ਤੁਸੀਂ ਵੀ ਉਰੇ ਸਾਰੇ ਮੋਸਟਲੀ ਪੜ੍ਹੇ ਹੋ ਇਸੇ ਇੰਸਟੀਟਿਊਸ਼ਨਾਂ 'ਚ ਤੇ ਤੁਹਾਨੂੰ ਵੀ ਸ਼ੌਂਕ ਆ ਵੀ ਆਪਣੇ ਇੰਸਟੀਟਿਊਸ਼ਨਾਂ ਦਾ ਨਾਮ ਆਵੇ, ਤੇ ਮੈਂ ਦੂਸਰੇ ਨੰਬਰ ਤੇ ਵਧਾਈ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅੱਜ ਨਰੇਸ਼ ਚੰਦਰ ਸਟੇਡੀਅਮ ਖੰਨਾ ਵਿਖੇ ਏ.ਐੱਸ. ਸੀਨੀਅਰ ਸੈਕੰਡਰੀ ਸਕੂਲ ਖੰਨਾ ਦੀ ਸਾਲਾਨਾ ਅਥਲੈਟਿਕ ਮੀਟ ਦਾ ਆਯੋਜਨ ਸਫਲਤਾਪੂਰਵਕ ਕੀਤਾ ਗਿਆ। ਇਸ ਸਮਾਗਮ ਦਾ ਉਦਘਾਟਨ ਮੁੱਖ ਮਹਿਮਾਨ ਸ਼੍ਰੀ ਹਰਪਾਲ ਸਿੰਘ, ਡੀਸੀਪੀ ਲੁਧਿਆਣਾ ਅਤੇ ਵਿਸ਼ੇਸ਼ ਮਹਿਮਾਨ ਡਾਕਟਰ ਹਰਜਿੰਦਰ ਸਿੰਘ ਲਾਲ, ਪੱਤਰਕਾਰ, ਸ਼੍ਰੋਮਣੀ ਪੁਰਸਕਾਰ ਪ੍ਰਾਪਤ, ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਦੁਪਹਿਰ ਸੈਸ਼ਨ ਦੇ ਮੁੱਖ ਮਹਿਮਾਨ ਸ਼੍ਰੀ ਵਿਨੋਦ ਕੁਮਾਰ ਦੱਤ, ਚਾਣਕਿਆ ਡੈਰੀ ਅਤੇ ਸ਼੍ਰੀ ਪੁਸ਼ਕਰ ਰਾਜ ਸਿੰਘ ਨੂੰ ਸਕੂਲ ਮੈਨੇਜਮੈਂਟ ਦੇ ਪ੍ਰਧਾਨ ਸੰਜੀਵ ਧਮੀਜਾ, ਨਵੀਨ ਥਮਰ, ਰਜੇਸ਼ ਡਾਲੀਆ, ਜਤਿੰਦਰ ਦੇਵਗਨ ਅਤੇ ਮੋਹਿਤ ਗੋਇਲ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਤਰ੍ਹਾਂ ਦੇ ਸਮਾਗਮ ਵਿਦਿਆਰਥੀਆਂ ਵਿੱਚ ਖੇਡ ਭਾਵਨਾ ਅਤੇ ਸਿਹਤ ਪ੍ਰਤੀ ਜਾਗਰੂਕਤਾ ਵਧਾਉਂਦੇ ਹਨ। ਵਧਾਈਆਂ ਸਕੂਲ ਪ੍ਰਬੰਧਕਾਂ ਅਤੇ ਵਿਦਿਆਰਥੀਆਂ ਨੂੰ।
ਇਹ ਸਾਡੇ ਏ.ਐੱਸ. ਸੀਨੀਅਰ ਸੈਕੰਡਰੀ ਸਕੂਲ Khanna, ਜੋ ਕਿ ਪਿਛਲੇ 13-14 ਸਾਲ ਤੋਂ ਐਨੂਅਲ ਸਪੋਰਟਸ ਮੀਟ ਨਹੀਂ ਹੋਈ ਸੀ, ਉਹ ਇਸ ਵਾਰ 2025 ਚ ਹੋਈ ਹੈ। ਪਹਿਲਾਂ ਤਾਂ ਇਸ ਗੱਲ ਦੀ ਸਾਡੇ ਸਾਰੇ ਮੈਨੇਜਮੈਂਟ ਨੂੰ ਵਧਾਈ, ਸ਼ੁਭਕਾਮਨਾਵਾਂ ਔਰ ਇਸ ਦੇ ਪ੍ਰਿੰਸੀਪਲ ਸਾਹਿਬ ਨੂੰ, ਕਿਉਂਕਿ ਬਹੁਤ ਦੇਰ ਬਾਅਦ ਜਦ ਇਹ ਐਨੂਅਲ ਐਥਲੈਟਿਕ ਮੀਟ ਹੋਈ ਹੈ ਔਰ ਇੱਥੇ ਆਪਣੇ ਖੰਨਾ ਜਿਹੜੇ ਏ.ਐੱਸ. ਸਕੂਲ ਹੈ, ਉਹਨਾਂ ਦੇ ਹੀ ਬੱਚੇ ਸਾਰੇ ਅੱਜ ਪਰਫਾਰਮ ਕਰ ਰਹੇ ਹੈ। 100 ਮੀਟਰ, 200 ਮੀਟਰ, 400 ਮੀਟਰ ਰਿਲੇ ਔਰ ਭਾਲਾ ਔਰ ਹਾਈ ਜੰਪ ਵਗੈਰਾ, ਇਹ ਸਾਰੀਆਂ ਜੋ ਹੈ ਬੱਚਿਆਂ ਦੀਆਂ ਔਰ ਬੱਚੀਆਂ ਦੀਆਂ ਇਹ ਜਿਹੜੀਆਂ ਗੇਮਾਂ ਹੋ ਰਹੀਆਂ। ਔਰ ਜਿਹੜਾ ਅੱਜ 13-14 ਸਾਲ ਬਾਅਦ ਜਿਹੜਾ ਇਵੈਂਟ ਹੋ ਰਿਹਾ, ਇਹਦੇ ਵਿੱਚ ਮੈਂ ਸਮਝਦਾ ਕਿ ਬੱਚਿਆਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਹਨਾਂ ਨੇ ਕਈ ਬੱਚਿਆਂ ਨੇ ਤਾਂ ਜਿਹੜੇ ਪਲੱਸ 2 ਚ ਹੋਣਗੇ, ਉਹਨਾਂ ਨੇ ਵੀ ਮਤਲਬ ਜਦੋਂ ਦੇ ਇੱਥੇ ਆਏ ਆ, 6ਵੀਂ ਤੋਂ ਲੈ ਕੇ 6-7 ਸਾਲ ਹੋ ਗਏ, ਤਾਂ ਉਹਨਾਂ ਨੇ ਅੱਜ ਤੱਕ ਸਪੋਰਟਸ ਮੀਟ ਦੇ ਵਿੱਚ ਹਿੱਸਾ ਨਹੀਂ ਲਿਆ। ਔਰ ਜਦੋਂ ਦੀ ਅਸੀਂ ਇਹ 1.5-2 ਮਹੀਨੇ ਤੋਂ ਇਹ ਤਿਆਰੀ ਕੀਤੀ ਹੈ, ਤਾਂ ਸਾਡਾ ਸਾਰਾ ਸਟਾਫ ਵੀ, ਔਰ ਤੁਸੀਂ ਦੇਖੋ ਗਰਾਊਂਡ ਨੂੰ ਵੀ ਕਿਵੇਂ ਦੁਲਹਨ ਵਾਂਗ ਸਜਾਇਆ ਗਿਆ, ਪੂਰਾ ਮਾਹੌਲ ਜਿਹੜਾ ਹੈ ਉਹ ਐਦਾਂ ਲੱਗਦਾ ਕਿ ਇੱਥੇ ਓਲੰਪਿਕ ਹੋ ਰਹੀ ਹੈ। ਤੁਸੀਂ ਆਪ ਦੇਖ ਸਕਦੇ ਹੋ। ਔਰ ਜਿੱਥੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਦੀ ਗੱਲ ਹੈ, ਉਹ ਇੱਥੇ ਦੇ ਹੀ ਅਸੀਂ ਇਸ ਨੂੰ ਮੁੱਖ ਰੱਖਦੇ ਹੋਏ, ਜੋ ਕਿ ਖੰਨੇ ਦੇ ਇੱਥੇ ਡੀਸੀਪੀ ਹੈ ਹਰਪਾਲ ਸਿੰਘ ਜੀ, ਜੋ ਕਿ ਇੱਥੋਂ ਬਾਕਸਿੰਗ ਇਸੇ ਗਰਾਊਂਡ 'ਚ ਜਿਹੜਾ ਰਿੰਗ ਬਣਿਆ ਹੋਇਆ ਇੱਥੇ ਹੀ ਖੇਡਦੇ ਸੀ ਔਰ ਨੈਸ਼ਨਲ 'ਚ, ਇੰਟਰਨੈਸ਼ਨਲ 'ਚ ਔਰ ਆਪਣਾ ਬ੍ਰੌਂਜ਼ ਮੈਡਲ, ਸਿਲਵਰ ਮੈਡਲ ਔਰ ਗੋਲਡ ਮੈਡਲ ਤੱਕ ਜਿੱਤ ਕੇ ਲਿਆਏ ਹੋਏ ਹੈ। ਅੱਜ ਦੇ ਉਹ ਮੁੱਖ ਮਹਿਮਾਨ ਹੈ। ਉਹ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਜਦ ਉਹਨਾਂ ਨੂੰ ਇੱਕ ਵਾਰ ਅਸੀਂ ਸੱਦਾ ਦਿੱਤਾ ਤਾਂ ਉਹ ਕਹਿੰਦੇ, ਮੈਂ ਜ਼ਰੂਰ ਆਊਂ ਕਿ ਮੇਰਾ ਆਪਣਾ ਗਰਾਊਂਡ ਹੈ ਔਰ ਮੈਨੂੰ ਆਪਣੀ ਯਾਦਾਂ ਤਾਜ਼ਾ ਹੋਣਗੀਆਂ। ਔਰ ਉਹਦੇ ਨਾਲ ਨਾਲ ਜਿਹੜੇ ਗੈਸਟ ਆਫ ਆਨਰ ਹੈ, ਸਾਡੇ ਬਹੁਤ ਹੀ ਸੂਝਵਾਨ ਔਰ ਸੀਨੀਅਰ ਪੱਤਰਕਾਰ ਡਾਕਟਰ ਲਾਲ ਜੀ, ਰਜਿੰਦਰ ਸਿੰਘ ਲਾਲ ਜੀ ਇੱਥੇ ਪਹੁੰਚੇ ਹੈ ਐਜ਼ ਏ ਗੈਸਟ ਆਫ ਆਨਰ। ਉਹਨਾਂ ਨੇ ਵੀ ਅੱਜ ਆ ਕੇ ਜਿਹੜੇ ਕਿ ਪੰਜਾਬ ਦੇ ਉੱਘੇ ਪੱਤਰਕਾਰ ਹੈ, ਉਹ ਵੀ ਅੱਜ ਇਸ ਗੱਲ ਤੇ ਖੁਸ਼ੀ ਮਨਾ ਰਹੇ ਹੈ ਕਿ ਬਹੁਤ ਅੱਛਾ ਪ੍ਰੋਗਰਾਮ ਤੁਸੀਂ ਲਿਖਿਆ 13-14 ਸਾਲ ਬਾਅਦ। ਸਾਡੀ ਇਸ ਗੱਲ ਦੀ ਵਧਾਈ ਦਿੰਦਾ ਮੈਂ ਸਾਡੇ ਮੈਨੇਜਰ ਇਸ ਸੰਸਥਾ ਦੇ ਮੋਹਿਤ ਗੋਇਲ ਜੀ ਨੂੰ, ਪ੍ਰਿੰਸੀਪਲ ਇੰਦਰਜੀਤ ਸਿੰਘ ਜੀ ਨੂੰ ਔਰ ਮੇਰੀ ਪੂਰੀ ਟੀਮ ਨੂੰ, ਕਿਉਂਕਿ ਪੂਰਾ ਸਹਿਯੋਗ ਦੇ ਕੇ ਪੂਰੀ ਟੀਮ ਇੱਕ ਬਣ ਕੇ ਚੱਲਦੀ ਹੈ। ਸਾਰੀਆਂ ਸੰਸਥਾਵਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ, ਚਾਹੇ ਏਐਸ ਮਾਡਰਨ ਵਿੱਚ ਹੋਇਆ, ਚਾਹੇ ਐਮਜੀ ਚੋਪੜਾ 'ਚ ਹੋਇਆ, ਚਾਹੇ ਏਐਸ ਕਾਲਜ 'ਚ ਹੋਇਆ, ਚਾਹੇ ਏਐਸ ਕਾਲਜ ਫਾਰ ਵਿਮਨ 'ਚ ਹੋਇਆ, ਸਾਰੇ ਪ੍ਰੋਗਰਾਮ ਇੱਕ ਤੋਂ ਇੱਕ ਵਧੀਆ ਪ੍ਰੋਗਰਾਮ ਹੋ ਰਹੇ ਹੈ ਔਰ ਸਾਡੀ ਟੀਮ ਪੂਰੀ ਸ਼ਿੱਦਤ ਨਾਲ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਕੰਮ ਕਰਦੀ ਰਹੂਗੀ। ਧੰਨਵਾਦ, ਜੈ ਹਿੰਦ।
ਇਹ ਮੇਰੇ ਲਈ ਬਹੁਤ ਖੁਸ਼ੀ ਦੇ ਪਲ ਨੇ ਕਿ ਮੈਂ ਜਿਹੜੇ ਗਰਾਊਂਡ ਤੋਂ ਸਟਾਰਟ ਕੀਤਾ ਸੀ ਸਪੋਰਟਸ ਕੈਰੀਅਰ, ਅੱਜ ਮੈਂ ਉੱਥੇ ਆਇਆ ਜਿਹੜੀ ਸੰਸਥਾ ਦੇ ਵਿੱਚ ਮੈਂ ਬਤੌਰ ਸਟੂਡੈਂਟ ਇੱਥੋਂ ਐਜੂਕੇਸ਼ਨ ਲਈ ਤੇ ਮੈਂ ਉਸ ਸੰਸਥਾ ਦੇ ਵਿੱਚ ਚੀਫ ਗੈਸਟ ਆਇਆ। ਇਹਦੇ ਨਾਲੋਂ ਬੜਾ ਖੁਸ਼ੀ ਦਾ ਪਲ ਕੋਈ ਹੋ ਨਹੀਂ ਸਕਦਾ, ਨਾ ਹੀ ਮੇਰੇ ਕੋਲ ਇਹ ਤੋਂ ਉੱਤੇ ਕੋਈ ਵਰਡ ਨੇ। ਤੇ ਮੈਨੂੰ ਇਹ ਲੱਗਦਾ ਮੈਂ ਆਪਣੀ ਆਸਥਾ ਦੇ ਪ੍ਰਤੀਕ ਇਸ ਗਰਾਊਂਡ ਦੇ ਵਿੱਚ ਆਇਆ, ਜਿਹਨੂੰ ਮੈਂ ਨਤਮਸਤਕ ਹੁੰਦਾ। ਤੇ ਮੈਨੂੰ ਸਾਰਾ ਕੁਝ ਉੱਦਾਂ ਹੀ ਤਾਜ਼ਾ ਤਾਜ਼ਾ ਲੱਗਦਾ, ਨਵਾਂ ਨਵਾਂ ਲੱਗਦਾ, ਜਿੱਦਾਂ ਅਸੀਂ ਉੱਥੇ ਖੇਡਦੇ ਸੀ, ਰਹਿੰਦੇ ਸੀ ਤੇ ਸਾਰੀ ਐਕਟੀਵਿਟੀ ਕਰਦੇ।
ਅੱਜ ਦੇ ਨੌਜਵਾਨ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਅੱਜ ਨਸ਼ੇ ਵੱਲ ਜਿਹੜਾ ਹੈ ਵੱਧਦਾ ਜਾ ਰਿਹਾ ਤੇ?
ਅੱਜ ਦੇ ਨੌਜਵਾਨ ਨੂੰ ਮੈਂ ਇਹੀ ਕਹਿਣਾ ਬਈ ਨਸ਼ਿਆਂ ਨੂੰ ਛੱਡ ਕੇ, ਪਰ ਨਸ਼ਿਆਂ ਤੋਂ ਪਹਿਲਾਂ ਅਸੀਂ ਗਰਾਊਂਡ ਨਾਲ ਟੱਚ ਹੋ ਜਾਈਏ ਤੇ ਨਸ਼ਿਆਂ ਦੀ ਕੋਈ ਜਗ੍ਹਾ ਹੀ ਨਹੀਂ ਰਹਿੰਦੀ ਤੇ ਨਾ ਹੀ ਨਸ਼ਿਆਂ ਵੱਲ ਦੇਖੋ। ਮੈਂ ਇਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਸਾਰੇ ਪੇਰੈਂਟਸ ਨੂੰ, ਸਾਰੀ ਸੰਸਥਾਵਾਂ ਨੂੰ ਕਿ ਸਪੋਰਟਸ ਦਾ ਕਲਚਰ ਬਣਾਓ ਤਾਂ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ਾ ਖਤਮ ਕਰੀਏ। ਉਹੀ ਆਪਾਂ ਹੱਸਦਾ, ਖੇਡਦਾ, ਭੰਗੜੇ ਪਾਉਂਦਾ ਪੰਜਾਬ ਦੇਖ। Thank you.
ਮੈਨੂੰ ਖੁਸ਼ੀ ਹੈ ਕਿ ਕਈ ਸਾਲਾਂ ਤੋਂ ਬਾਅਦ ਮੈਨੇਜਮੈਂਟ ਨੇ ਇਹ ਸ਼ੁਰੂ ਕੀਤਾ ਦੁਬਾਰਾ ਬੱਚਿਆਂ ਦਾ ਐਥਲੈਟਿਕ ਮੀਟ। ਇਹ ਐਥਲੈਟਿਕ ਮੀਟ ਬੜੇ ਦੇਰ ਤੋਂ ਬੰਦ ਸੀ ਤੇ ਜਦੋਂ ਪੰਜਾਬ ਵਿੱਚ ਨਸ਼ੇ ਫੈਲੇ ਹੋਏ ਨੇ, ਨਸ਼ਿਆਂ ਨੂੰ ਰੋਕਣ ਲਈ ਵਿੱਦਿਆ ਤੇ ਖੇਡਾਂ ਦੋ ਹੀ ਚੀਜ਼ਾਂ ਨੇ ਜੋ ਬੰਦਿਆਂ ਨੂੰ ਨਸ਼ੇ ਤੋਂ ਬਚਾ ਸਕਦੀਆਂ ਨੇ, ਹੋਰ ਕੋਈ ਚੀਜ਼ ਨਹੀਂ। ਵਿੱਦਿਆ, ਖੇਡਾਂ ਤੇ ਧਰਮ। ਧਰਮ ਇਸ ਕਰਕੇ ਨਹੀਂ ਬਚਾ ਰਿਹਾ ਕਿ ਧਰਮ ਚਲਾਉਣ ਵਾਲੇ ਆਪ ਕਰਪਟ ਹੋ ਚੁੱਕੇ ਨੇ ਬਹੁਤੇ ਲੋਕ। ਇਸ ਲਈ ਵਿੱਦਿਆ ਤੇ ਖੇਡਾਂ ਤੇ ਆਸ ਕੀਤੀ ਜਾ ਸਕਦੀ ਹੈ ਜੋ
ਮੈਂ ਰਿਕਵੈਸਟ ਕਰਦਾ ਸਮੂਹ ਪ੍ਰਬੰਧਕ ਕਮੇਟੀ ਨੂੰ ਕਿ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਹਰਪਾਲ ਸਿੰਘ ਜੀ, ਡੀਸੀਪੀ ਕਮਿਸ਼ਨਰੇਟ ਲੁਧਿਆਣਾ ਨੂੰ ਸਨਮਾਨ ਕਰਨ ਦੇ ਲਈ ਨੀਚੇ ਡਾਇਸ ਤੇ ਲੈ ਕੇ ਜਾਣ।
ਇਸ ਲਈ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਉਹ ਸਭ ਤੋਂ ਪਹਿਲਾਂ ਖੇਡਾਂ ਵੱਲ ਧਿਆਨ ਦੇਣ। ਗੁਰਬਾਣੀ ਦਾ ਕਥਨ ਹੈ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਪਾਉ ਤਿਨ ਮਨ ਭਾਉ। ਮਤਲਬ ਕਿ ਜੇ ਬੰਦੇ ਦੇ ਮਨ ਵਿੱਚ ਚਾਅ ਹੋਵੇ, ਨਸ਼ਾ ਕੁੱਦਾ ਹੋਵੇ, ਉਹ ਨਸ਼ਾ ਵੱਲ ਲੱਗ ਹੀ ਨਹੀਂ ਸਕਦਾ। ਇਸ ਲਈ ਮੈਂ ਇਲਮ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ। ਕਿਸੇ ਸ਼ਾਇਰ ਦਾ ਸ਼ੇਰ ਹੈ, ज़माने में ज़रूरी है बहुत तालीम का होना, ज़माने में ज़रूरी है बहुत तालीम का होना, तालीम मतलब विद्या, ज़माने में ज़रूरी है बहुत तालीम का होना, जहालत आदमी से आदमियत छीन लेती है।
ਬਹੁਤ ਹਾਂ, ਵਧੀਆ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਆ, ਜਿਵੇਂ ਅੱਜ ਸਕੂਲਾਂ ਦੇ ਵਿੱਚ।
ਅੱਜ ਏ.ਐੱਸ. ਸੀਨੀਅਰ ਸੈਕੰਡਰੀ ਸਕੂਲ Khanna ਦੇ ਵੱਲੋਂ ਇਹ ਐਥਲੈਟਿਕ ਮੀਟ ਹੋ ਰਿਹਾ ਹੈ। ਇਹ ਬਹੁਤ ਵੱਡਾ ਇਤਿਹਾਸਿਕ ਫੰਕਸ਼ਨ ਹੈ। ਇਹਦੇ ਲਈ ਅੱਜ ਦੇ ਇਸ ਸਕੂਲ ਦੇ ਮੈਨੇਜਰ ਮੋਹਿਤ ਗੋਇਲ ਬੰਪੀ ਜੀ, ਪ੍ਰਧਾਨ ਸੰਜੀਵ ਧਮੀਜਾ ਜੀ, ਜਨਰਲ ਸੈਕਟਰੀ ਰਜੇਸ਼ ਡਾਲੀ ਜੀ ਬਹੁਤ ਵਧਾਈ ਦੇ ਪਾਤਰ ਨੇ। ਸਾਰੇ ਪ੍ਰਿੰਸੀਪਲ ਸਾਹਿਬ, ਸਾਰਾ ਸਟਾਫ ਜਿਨ੍ਹਾਂ ਦੀ ਇੰਨੀ ਮਿਹਨਤ ਸਦਕਾ ਅੱਜ ਇਹ ਪ੍ਰੋਗਰਾਮ ਹੋ ਰਿਹਾ ਹੈ ਔਰ ਇੱਕ ਬਹੁਤ ਵਧੀਆ ਆਯੋਜਨ ਇਹਨਾਂ ਨੇ ਕੀਤਾ ਹੈ। ਇਹ ਸਾਰੇ ਜਾਣੇ ਵਧਾਈ ਦੇ ਪਾਤਰ ਨੇ ਕਿਉਂਕਿ ਇਹ ਬਹੁਤ ਸਾਲਾਂ ਬਾਅਦ ਹੋਇਆ। ਮੇਰੀ ਸੋਝੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਣਾ ਕਿ ਗਰਾਊਂਡ ਦੇ ਵਿੱਚ ਐਨੂਅਲ ਐਥਲੈਟਿਕ ਮੀਟ ਹੋ ਰਹੀ ਹੈ। ਅੱਜ ਤੋਂ 15-16 ਸਾਲ ਪਹਿਲਾਂ ਇਹ ਸਕੂਲ ਕੈਂਪਸ ਦੇ ਵਿੱਚ ਜ਼ਰੂਰ ਹੋਈ ਸੀ, ਲੇਕਿਨ ਐਡੇ ਵੱਡੇ ਲੈਵਲ ਤੇ ਅੱਜ ਇੱਦਾਂ ਲੱਗ ਰਿਹਾ ਕਿ ਓਲੰਪਿਕਸ ਦੇ ਵਿੱਚ ਆਪਾਂ ਜਿਵੇਂ ਮੈਚ ਦੇਖ ਰਹੇ ਹਾਂ। ਔਰ ਇਹ ਬਹੁਤ ਵਧਾਈ ਦੇ ਪਾਤਰ ਨੇ, ਬਹੁਤ ਇਹਨਾਂ ਨੂੰ ਸ਼ੁਭਕਾਮਨਾਵਾਂ। ਅੱਜ ਦੇ ਜਿਹੜੇ ਮੁੱਖ ਮਹਿਮਾਨ ਆਏ ਨੇ, ਉਹ ਵੀ ਬਹੁਤ ਵਧੀਆ ਨੇ।
ਇਸੇ ਸਕੂਲ ਦੇ ਪੁਰਾਣੇ ਐਕਸ ਸਟੂਡੈਂਟ ਨੇ, ਇਸੇ ਗਰਾਊਂਡ 'ਚ ਖੇਡਦੇ ਰਹੇ ਨੇ ਔਰ ਉਹ ਸਮਝਦੇ ਨੇ ਕਿ ਸਪੋਰਟਸ ਦਾ ਕੀ ਮਹੱਤਵ ਹੈ ਸਟੂਡੈਂਟ ਦੀ ਲਾਈਫ ਦੇ ਵਿੱਚ। ਇਹੋ ਜਿਹੇ ਕਾਰਜਕ੍ਰਮ ਹੋਣੇ ਚਾਹੀਦੇ ਨੇ ਔਰ ਸਾਰੀ ਮੈਨੇਜਮੈਂਟ, ਪ੍ਰਧਾਨ ਜੀ, ਜਨਰਲ ਸੈਕਟਰੀ ਸਾਹਿਬ, ਮੈਨੇਜਰ ਸਾਹਿਬ, ਸਕੂਲ ਦੇ ਪ੍ਰਿੰਸੀਪਲ, ਸਟਾਫ ਸਾਰੇ ਵਧਾਈ ਦੇ ਪਾਤਰ ਹੈ ਔਰ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਡੇ ਮਾਧਿਅਮ ਰਾਹੀਂ ਇਸ ਸਕੂਲ ਤੋਂ ਸਾਰੀ ਕੱਲੀ ਕੱਲੀ ਗੱਲ, ਕੱਲਾ ਕੱਲਾ ਫੰਕਸ਼ਨ ਲੋਕਾਂ ਤੱਕ ਪਹੁੰਚੇਗਾ ਔਰ ਲੋਕ ਇਹਦਾ ਆਨੰਦ ਲੈਣਗੇ। ਬਹੁਤ ਬਹੁਤ ਧੰਨਵਾਦ।
ਉਹ ਇਹ ਬੱਚਿਆਂ ਨੂੰ ਸਪੋਰਟਸ ਦੇ ਲਈ, ਇਨ ਫਿਊਚਰ ਸਪੋਰਟ ਦੇ ਮੋਟੀਵੇਸ਼ਨ ਲਈ, ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਲਈ ਸਪੋਰਟਸ ਦੇ ਇਵੈਂਟ ਤਾਂ ਵੈਸੇ ਹੀ ਸਕੂਲਾਂ ਵਿੱਚ ਕੰਟੀਨਿਊ ਹੋਣੀ ਚਾਹੀਦੇ ਨੇ। ਇਹ 14 ਸਾਲ ਬਾਅਦ ਜਿਹੜਾ ਸਾਡੀ ਮੈਨੇਜਮੈਂਟ ਕਮੇਟੀ ਜਿਹੜਾ ਉਪਰਾਲਾ ਕੀਤਾ, ਇਹ ਬੱਚਿਆਂ ਨੂੰ ਸਪੋਰਟਸ ਦੇ ਲਈ, ਉਹ ਜਿਹੜੇ ਅੱਜ ਕੱਲ੍ਹ ਬੱਚੇ ਬੁਰੀਆਂ ਹਰਕਤਾਂ ਪੈ ਰਹੇ ਨੇ, ਡਰੱਗਸ ਕੰਨੀ ਜਾ ਰਹੇ ਨੇ ਜਾਂ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਬੱਚੇ ਵੜੇ ਰਹਿੰਦੇ ਨੇ, ਕੋਈ ਅਕੈਡਮਿਕ ਤੋਂ ਬਿਨਾਂ ਹੋਰ ਕੋਈ ਸੋਚਦੇ ਨਹੀਂ ਹੈ ਕਿ ਉਸ ਲਈ ਜੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਹੀ ਇਨ ਫਿਊਚਰ ਕਦੇ ਜੌਬ ਵਗੈਰਾ ਕ੍ਰੀਏਟ ਕਰਨੀਆਂ ਨੇ ਜਾਂ ਹੋਰ ਆ, ਉਹਦੇ ਲਈ ਸਪੋਰਟਸ ਲਈ ਜੇ ਆਪਾਂ ਇੱਥੋਂ ਗਰਾਊਂਡ ਲੈਵਲ ਤੋਂ ਇਹਨਾਂ ਨੂੰ ਲੈ ਕੇ ਜਾਵਾਂਗੇ ਤਾਂ ਹੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੱਕ ਜਾ ਸਕਣਗੇ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਾਰੀ ਸਮੁੱਚੀ ਪ੍ਰੈਸ ਦਾ, ਜਿਹੜੀ ਕਿ ਸਾਡੇ ਮੈਨੇਜਮੈਂਟ ਦੇ ਕਿਸੇ ਵੀ ਛੋਟੇ ਜਿਹੇ ਤੋਂ ਲੈ ਕੇ ਬੜੇ ਇਵੈਂਟ ਤੱਕ ਤੁਸੀਂ ਕਵਰ ਕਰਦੇ ਹੋ ਔਰ ਬੜੇ ਸ਼ੌਂਕ ਨਾਲ, ਕਿਉਂਕਿ ਤੁਸੀਂ ਵੀ ਉਰੇ ਸਾਰੇ ਮੋਸਟਲੀ ਪੜ੍ਹੇ ਹੋ ਇਸੇ ਇੰਸਟੀਟਿਊਸ਼ਨਾਂ 'ਚ ਤੇ ਤੁਹਾਨੂੰ ਵੀ ਸ਼ੌਂਕ ਆ ਵੀ ਆਪਣੇ ਇੰਸਟੀਟਿਊਸ਼ਨਾਂ ਦਾ ਨਾਮ ਆਵੇ। ਤੇ ਮੈਂ ਦੂਸਰੇ ਨੰਬਰ ਤੇ ਵਧਾਈ ਦਿੰਦਾ ਸਾਡੇ ਧਮੀਜਾ ਜੀ ਨੂੰ, ਜਨਰਲ ਸੈਕਟਰੀ ਡਾਲੀ ਜੀ ਨੂੰ, ਸਾਡੇ ਦੇਵਗਨ ਸਾਹਿਬ ਨੂੰ ਤੇ ਸਾਡੇ ਸਕੂਲ ਦੇ ਮੈਨੇਜਰ ਸਾਡੇ ਮੋਹਿਤ ਗੋਇਲ ਪੰਪੀ ਜੀ ਨੂੰ ਔਰ ਪ੍ਰਿੰਸੀਪਲ ਸਾਹਿਬ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ 13 ਸਾਲ ਬਾਅਦ ਇਹ ਐਥਲੀਟ ਮੀਟ ਦੁਬਾਰਾ ਸ਼ੁਰੂ ਕੀਤੀ ਔਰ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ ਸਪੋਰਟਸ ਦੇ ਰਿਗਾਰਡਿੰਗ, ਤਾਂ ਕਿ ਵੀ ਇਹ ਉਹਨਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਸਾਡਾ ਕੋਈ ਫਿਊਚਰ ਨਹੀਂ ਹੈ। ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਸਾਨੂੰ ਅਵਾਰਡ ਮਿਲਣਗੇ ਔਰ ਇਸ ਤਰ੍ਹਾਂ ਦਾ ਇੱਕ ਚਹਿਲ ਪਹਿਲ ਦਾ ਮਾਹੌਲ ਬਣਿਆ ਹੋਇਆ ਔਰ ਪੂਰਾ ਗਰਾਊਂਡ ਜਿਹੜਾ ਹੈਗਾ ਵਾਈਟ ਵਾਸ਼ ਕਰਾਇਆ ਹੈ ਔਰ ਪੂਰੇ ਗਰਾਊਂਡ ਦੀ ਜਿਹੜੀ ਕੋਈ ਮਾੜੀ ਮੋਟੀ ਰਿਪੇਅਰ ਹੋਣ ਵਾਲੀ ਸੀ, ਉਹ ਵੀ ਇਸ ਬਹਾਨੇ ਹੋ ਗਈ। ਔਰ ਸਾਡੇ ਸਾਰੀ ਸਮੁੱਚੀ ਮੈਨੇਜਮੈਂਟ ਇਸ ਕੰਮ ਨੂੰ ਪੂਰੇ ਸ਼ੌਂਕ ਨਾਲ ਔਰ ਪੂਰੀ ਆਪਣੀ ਸੇਵਾ ਭਾਵਨਾ ਨਾਲ ਜਿਹੜੀ ਹੈ ਕਰਦੀ ਹੈ ਔਰ ਐਵੇਂ ਹੀ ਕਰਦੀ ਰਹੂਗੀ। ਗਰੁੱਪ ਕੋਈ ਆਵੇ, ਚਾਹੇ ਵਿਜ਼ਨਰੀ ਪੈਨਲ ਆਵੇ, ਚਾਹੇ ਪ੍ਰੋਗਰੈਸਿਵ ਪੈਨਲ ਆਵੇ, ਹਰ ਗਰੁੱਪ ਪੂਰੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਕੋਈ ਗਰੁੱਪ ਘੱਟ ਮਿਹਨਤ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਕੁਝ ਵਜ੍ਹਾ ਹੋ ਜਾਂਦੀ ਹੈ, ਕੁਝ ਫੰਡ ਦੀ ਸ਼ਾਰਟੇਜ ਹੋ ਜਾਂਦੀ ਹੈ, ਕਿਸੇ ਟਾਈਮ ਕੋਈ ਐਫਰਟ ਦੀ ਸ਼ਾਰਟੇਜ ਹੋ ਜਾਂਦੀ ਹੈ, ਪਰ ਇਹ ਜਿਹੜੇ ਵੀ ਗਰੁੱਪ ਆਉਂਦੇ ਨੇ ਉਹ ਪੂਰੇ ਐਫਰਟਸ ਕਰਦੇ ਨੇ ਵੀ ਇਸ ਸਕੂਲਾਂ ਦਾ, ਆਪਣੀ ਮੈਨੇਜਮੈਂਟ ਦਾ ਵੱਧ ਤੋਂ ਵੱਧ ਬੈਟਰਮੈਂਟ ਹੋਵੇ। ਔਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਉਰੇ ਆ ਕੇ ਸਾਨੂੰ ਸਾਰਿਆਂ ਨੂੰ ਕਵਰ।